ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਅਠਾਰਾਂ ਜਨਵਰੀ ਅਠਾਰਾਂ ਜਨਵਰੀ ਨੂੰ ਮੋਹਾਲੀ ਦੇ ਵਿੱਚ ਕਿਸਾਨਾਂ ਦਾ ਵੱਡਾ ਇਕੱਠ ਹੋਏਗਾ। ਉੱਨੀ ਜਨਵਰੀ ਨੂੰ ਕਿਸਾਨ ਚੰਡੀਗੜ੍ਹ ਦਾ ਕੂਚ ਕਰਨਗੇ। ਇੱਕ ਵਾਰ ਫਿਰ ਤੋਂ ਦੱਸ ਦਈਏ, ਅਠਾਰਾਂ ਜਨਵਰੀ ਨੂੰ ਮੋਹਾਲੀ ਦੇ ਵਿੱਚ ਕਿਸਾਨ ਇਕੱਠਾ ਹੋਣਗੇ, ਉੱਨੀ ਜਨਵਰੀ ਨੂੰ ਕਿਸਾਨ ਚੰਡੀਗੜ੍ਹ ਦੇ ਵੱਲ ਕੂਚ ਕਰਨਗੇ। ਕਿਸਾਨ ਕਰਜ਼ਾ, ਪਾਣੀ ਤੇ ਵਾਤਾਵਰਣ ਦੇ ਮੁੱਦੇ ਤੇ ਸਰਕਾਰ ਨੂੰ ਘੇਰਨ ਦੀ ਤਿਆਰੀ ਦੇ ਵਿੱਚ ਨੇ। ਇੱਕ ਵਾਰ ਫਿਰ ਤੋਂ ਦੱਸ ਦਈਏ, ਕਿਸਾਨਾਂ ਦੇ ਕੋਲ ਮੁੱਦੇ ਨੇ। ਕਿਸਾਨਾਂ ਦੇ ਕੋਲ ਮੁੱਦਾ ਹੈ ਕਰਜ਼ਾ ਦਾ, ਕਰਜ਼ਾ ਮਾਫੀ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਪਾਣੀਆਂ ਦਾ ਮੁੱਦਾ ਹੈ ਕਿਸਾਨਾਂ ਦੇ ਕੋਲ, ਵਾਤਾਵਰਣ ਦਾ ਮੁੱਦਾ ਹੈ ਕਿਸਾਨਾਂ ਦੇ ਕੋਲ। ਤੇ ਇਹਨਾਂ ਮੁੱਦਿਆਂ ਨੂੰ ਲੈ ਕੇ ਕੀ ਕੁਝ ਮੰਗ ਕਰ ਰਹੇ ਨੇ ਕਿਸਾਨ, ਇਸ ਦੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਲੇਕਿਨ ਸਰਕਾਰ ਨੂੰ ਘੇਰਨ ਦੀ ਪੂਰੀ ਪੂਰੀ ਰਣਨੀਤੀ ਜੋ ਹੈ ਉਹ ਉਲੀਕ ਲਈ ਗਈ ਹੈ ਕਿਸਾਨਾਂ ਦੇ ਵੱਲੋਂ। ਅਠਾਰਾਂ ਜਨਵਰੀ ਨੂੰ ਮੋਹਾਲੀ ਦੇ ਵਿੱਚ ਇਕੱਠਾ ਹੋਣਗੇ, ਉੱਨੀ ਜਨਵਰੀ ਨੂੰ ਚੰਡੀਗੜ੍ਹ ਦੇ ਵੱਲ ਕੂਚ ਕਰਨਗੇ। ਦੱਸ ਦਈਏ ਕਿ ਕੋਈ ਪਹਿਲੀ ਵਾਰ ਨਹੀਂ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਸੜਕਾਂ ਤੇ ਉਤਰੇ ਹੋਣ, ਤਾਂ ਇੱਕ ਵਾਰ ਫਿਰ ਤੋਂ ਤਿਆਰੀ ਜੋ ਹੈ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਕਰ ਲਈ ਗਈ ਹੈ। ਰੋਹਿਤ ਬੰਸਲ ਸਾਡੇ ਨਾਲ ਜੁੜ ਚੁੱਕੇ ਨੇ। ਰੋਹਿਤ, ਕੀ ਕੀ ਮੰਗਾਂ ਨੇ ਕਿਸਾਨਾਂ ਦੀਆਂ?
ਦੇਖੋ ਗਗਨ, ਖਾਸ ਤੌਰ ਤੇ ਜੇਕਰ ਇਸ ਧਰਨੇ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਤੋਂ ਪਹਿਲਾਂ ਤੁਸੀਂ ਬਹੁਤ ਸਾਰੇ ਧਰਨੇ ਮੋਹਾਲੀ, ਚੰਡੀਗੜ੍ਹ ਦੇ ਬਾਰਡਰ ਤੇ ਲੱਗਦੇ ਦੇਖੇ ਹੋਣਗੇ, ਪਰ ਇਹ ਧਰਨਾ ਜਿਹੜਾ ਬਲਬੀਰ ਸਿੰਘ ਰਾਜੇਵਾਲ ਸਮੇਤ ਪੰਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਇਆ ਜਾ ਰਿਹਾ ਔਰ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਚੰਡੀਗੜ੍ਹ ਦੇ ਅੰਦਰ ਧਰਨਾ ਲਾਵਾਂਗੇ, ਚੰਡੀਗੜ੍ਹ ਦੀ ਹਦੂਦ ਦੇ ਵਿੱਚ ਇਹ ਧਰਨਾ ਹੋਏਗਾ। ਖਾਸ ਤੌਰ ਤੇ ਜਿਹੜੀਆਂ ਮੰਗਾਂ ਨੇ ਮੰਗਾਂ ਨੇ ਕਿ ਪੰਜਾਬ ਦੇ ਪਾਣੀਆਂ ਦੇ ਹੱਕ ਦਿੱਤੇ ਜਾਣ, ਇਸੇ ਦੇ ਨਾਲ ਹੀ ਜਿਹੜਾ ਫੈਡਰਲ ਸਟਰਕਚਰ ਦੀ ਗੱਲ ਹੁੰਦੀ ਹੈ ਉਸ ਦੇ ਅਧੀਨ ਜਿਹੜੇ ਅਧਿਕਾਰ ਨੇਗੇ ਉਹ ਪੰਜਾਬ ਨੂੰ ਮਿਲਣੇ ਚਾਹੀਦੇ। ਔਰ ਸਭ ਤੋਂ ਵੱਡੀ ਗੱਲ ਕਿ ਚੰਡੀਗੜ੍ਹ ਪੰਜਾਬ ਦਾ ਅਧਿਕਾਰ ਖੇਤਰ ਦਾ ਏਰੀਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ, ਅਜਿਹੇ ਦੇ ਵਿੱਚ ਪੰਜਾਬ ਨੂੰ ਜਿਹੜਾ ਚੰਡੀਗੜ੍ਹ ਦੇ ਉੱਪਰ ਹੱਕ ਮਿਲਣਾ ਚਾਹੀਦਾ ਹੈਗਾ। ਪਾਣੀਆਂ ਦਾ ਜ਼ਿਕਰ ਕਰੀਏ ਤਾਂ ਪਹਿਲਾ ਹੱਕ ਹੈ ਜਿਹੜਾ ਪਾਣੀਆਂ ਦੇ ਉੱਪਰ ਪੰਜਾਬ ਦਾ ਹੋਣਾ ਚਾਹੀਦਾ, ਉਸ ਤੋਂ ਬਾਅਦ ਜੇ ਕੋਈ ਵਾਧੂ ਪਾਣੀ ਹੈ ਤਾਂ ਉਹ ਹਰਿਆਣਾ ਜਾਂ ਰਾਜਸਥਾਨ ਨੂੰ ਦਿੱਤਾ ਜਾਵੇ। ਦੂਸਰੀ ਚੀਜ਼ ਕਿ ਜੇਕਰ ਪਾਣੀ ਦਿੱਤਾ ਵੀ ਜਾਂਦਾ ਤਾਂ ਉਸ ਦੇ ਬਕਾਇਦਾ ਤੌਰ ਤੇ ਪੈਸਿਆਂ ਦੀ ਵਸੂਲੀ ਕੀਤੀ ਜਾਵੇ, ਕਿਉਂਕਿ ਜਦੋਂ ਰਾਜਸਥਾਨ ਦੇ ਉੱਪਰੋਂ ਕੋਈ ਵੀ ਪੱਥਰ ਲਿਆਂਦੇ ਜਾਂਦੇ ਆ ਜਾਂ ਰਾਜਸਥਾਨ ਤੋਂ ਕੁਝ ਵੀ ਚੀਜ਼ ਆਉਂਦੀ ਹੈ ਤਾਂ ਉਸ ਦੇ ਪੈਸਿਆਂ ਦੀ ਵਸੂਲੀ ਕੀਤੀ ਜਾਂਦੀ ਹੈ। ਹਰਿਆਣਾ ਤੋਂ ਜੇਕਰ ਰੇਤਾ ਬਜਰੀ ਆਉਂਦੀ ਹੈ ਤਾਂ ਉਸ ਦੇ ਪੈਸਿਆਂ ਦੀ ਵਸੂਲੀ ਕੀਤੀ ਜਾਂਦੀ ਹੈ। ਤਾਂ ਪੰਜਾਬ ਦੇ ਕੋਲ ਕੇਵਲ ਇੱਕ ਕੁਦਰਤੀ ਸਾਧਨ ਦੇ ਤੌਰ ਤੇ ਪਾਣੀ ਬਚਦਾ, ਤਾਂ ਪਾਣੀਆਂ ਦੇ ਪੈਸੇ ਕਿਉਂ ਨਹੀਂ ਗਏ? ਤੇ ਇਹ ਜਿਹੜੀ ਡਿਮਾਂਡ ਹੈ ਇਸ ਦੇ ਜ਼ਰੀਏ ਚੁੱਕੀ ਗਈ ਹੈ ਔਰ ਇਹਨਾਂ ਵੱਲੋਂ ਕਿਹਾ ਗਿਆ ਕਿ ਅਠਾਰਾਂ ਤਰੀਕ ਨੂੰ ਪਹਿਲਾਂ ਮੋਹਾਲੀ ਦੇ ਵਿੱਚ ਇੱਕ ਇਕੱਠ ਕਰਨਗੇ ਔਰ ਉੱਨੀ ਤਰੀਕ ਨੂੰ ਚੰਡੀਗੜ੍ਹ ਵੱਲ ਨੂੰ ਜਿਹੜਾ ਕੂਚ ਉਹ ਕੀਤਾ ਜਾਊ। ਔਰ ਚੰਡੀਗੜ੍ਹ ਸੈਂਤੀ ਸੈਕਟਰ ਦੇ ਵਿੱਚ
ਕਿੰਨੀਆਂ ਜਥੇਬੰਦੀਆਂ ਨੇ, ਕੀ ਇਸ ਬਾਰੇ ਕੋਈ ਜਾਣਕਾਰੀ ਹੈ? ਕਿੰਨੀਆਂ ਜਥੇਬੰਦੀਆਂ ਨੇ ਇਸ ਇਕੱਠ ਦੇ ਵਿੱਚ? ਔਰ ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਦਿਓ। ਰੋਹਿਤ, ਆਵਾਜ਼ ਆ ਰਹੀ ਹੈ?
ਜੀ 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 ਜੀ
ਜੀ, ਔਰ ਕਿੰਨੀਆਂ ਜਥੇਬੰਦੀਆਂ ਨੇ, ਪਹਿਲਾਂ ਇਸ ਦੀ ਜਾਣਕਾਰੀ ਦਿਓ।
ਦੇਖੋ, ਜੇਕਰ ਇਸ ਦੇ ਵਿੱਚ ਕੋਈ ਤਾਂ ਮੁੱਖ ਤੌਰ ਤੇ ਜਿਹੜੀਆਂ ਪੰਜ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਇਹ ਧਰਨਾ ਜਿਹੜਾ ਦਿੱਤਾ ਜਾਏਗਾ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜਿਹੜੀ ਵੱਡੀ ਜਥੇਬੰਦੀ ਹੈਗੀ ਉਹ ਹੈਗੀ ਹੈਗੀ ਬੀਕੇਯੂ ਰਾਜੇਵਾਲ, ਬਲਬੀਰ ਸਿੰਘ ਰਾਜੇਵਾਲ ਦੀ ਜਿਹੜੀ ਕਿਸਾਨ ਯੂਨੀਅਨ ਆ, ਉਹਨਾਂ ਦੇ ਵੱਲੋਂ ਜਿਹੜਾ ਇਹ ਧਰਨਾ ਦੇਣ ਦੇ ਲਈ ਕਿਹਾ ਗਿਆ। ਇਹਨਾਂ ਤੋਂ ਇਲਾਵਾ ਜਿਹੜੀਆਂ ਹੋਰ ਜਥੇਬੰਦੀਆਂ ਰਹਿਣਗੀਆਂ, ਉਹਨਾਂ ਦੇ ਵਿੱਚ ਕਮਲਜੀਤ ਸਿੰਘ ਪੰਨੂ ਜਿਹੜੇ ਪ੍ਰੈਜ਼ੀਡੈਂਟ ਨੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ, ਗੋਪ ਸਿੰਘ ਮਾਨਸਾ ਜਿਹੜੇ ਬੀਕੇਯੂ ਮਾਨਸਾ ਦੇ ਪ੍ਰਧਾਨ ਨੇ, ਹਰਜਿੰਦਰ ਸਿੰਘ ਟਾਂਡਾ ਜਿਹੜੇ ਪ੍ਰੈਜ਼ੀਡੈਂਟ ਨੇ ਭਾਰਤੀ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ। ਤਾਂ ਇਹ ਜਿਹੜੀਆਂ ਬਾਕੀ ਦੀਆਂ ਕਿਸਾਨ ਜਥੇਬੰਦੀਆਂ ਉਹ ਨਾਲ ਰਹਿਣਗੀਆਂ। ਤੇ ਇਸ ਤੋਂ ਇਲਾਵਾ ਬਲਬੀਰ ਸਿੰਘ ਰਾਜੇਵਾਲ ਜਿਹੜੇ ਦੇ ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨਗੀ ਦੇ ਅਧੀਨ ਜਿਹੜਾ ਪੂਰੇ ਦਾ ਪੂਰਾ ਧਰਨਾ ਹੈਗਾ ਉਹ ਲਗਾਇਆ ਜਾਏਗਾ। ਤਾਂ ਆਪਣੇ ਆਪ ਦੇ ਵਿੱਚ ਜਿਹੜਾ ਇੱਕ ਵਿਲੱਖਣ ਧਰਨਾ ਉਹ ਜ਼ਰੂਰ ਨਜ਼ਰ ਆ ਸਕਦਾ ਹੈ ਕਿ ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਧਰਨੇ ਮੋਹਾਲੀ ਦੇ ਬਾਰਡਰਾਂ ਤੇ ਲਗਾਏ ਜਾਂਦੇ ਸੀ, ਪਰ ਇਸ ਧਰਨੇ ਦੇ ਵਿੱਚ ਇਸ ਗੱਲ ਦੀ ਜਿੱਦ ਰੱਖੀ ਗਈ ਹੈ ਕਿ ਧਰਨਾ ਲਗਾਇਆ ਜਾਏਗਾ ਤਾਂ ਚੰਡੀਗੜ੍ਹ ਦੇ ਅੰਦਰ ਹੀ ਲੱਗੇਗਾ, ਬਾਰਡਰ ਤੇ ਜਾਂ ਪੰਜਾਬ ਦੇ ਹਦੂਦ ਦੇ ਵਿੱਚ ਧਰਨਾ ਨਹੀਂ ਲਗਾਇਆ ਜਾਏਗਾ। ਤਾਂ ਦੇਖਣਾ ਹੋਏਗਾ ਕਿ ਇਸ
ਔਰ ਇਸ ਬਾਰੇ ਵੀ ਕਲੀਅਰ ਕਰੋ ਕਿ ਜੋ ਧਰਨਾ ਸੰਕੇਤਕ ਰਹੇਗਾ ਜਾਂ ਪੱਕਾ ਮੋਰਚਾ।
ਬਿਲਕੁਲ ਗਗਨ, ਜੇਕਰ ਇਸ ਧਰਨੇ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਸੇ ਵੀ ਤਰੀਕੇ ਦਾ ਸੰਕੇਤਕ ਧਰਨਾ ਇਹ ਨਹੀਂ ਰਹਿਣ ਵਾਲਾ। ਜਿਹੜੀਆਂ ਗੱਲ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਅਣਮਿੱਥੇ ਸਮੇਂ ਲਈ ਧਰਨਾ ਚੱਲਿਆ, ਉਸੇ ਤਰੀਕੇ ਦੇ ਨਾਲ ਹੀ ਇਹ ਧਰਨਾ ਅਣਮਿੱਥੇ ਸਮੇਂ ਲਈ ਕੀਤਾ ਜਾਏਗਾ, ਨਾ ਕਿ ਕੋਈ ਸੰਕੇਤਕ ਹੋਵੇਗਾ ਕਿ ਦੋ ਦਿਨ ਤੁਸੀਂ ਆਏ ਔਰ ਇੱਕ ਮੰਗ ਪੱਤਰ ਦੇ ਕੇ ਵਾਪਸ ਚਲੇ ਗਏ।
ਹੂੰ
ਜਿੰਨੀ ਦੇਰ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਨੀ ਦੇਰ ਤੱਕ ਧਰਨਾ ਕੰਟੀਨਿਊ ਹੋਏਗਾ। ਔਰ ਖਾਸ ਤੌਰ ਤੇ ਜਿਹੜਾ ਸੈਕਟਰ ਚੌਂਤੀ ਦਾ ਗਰਾਊਂਡ ਹੈ, ਕਿਉਂਕਿ ਮੇਲੇ ਗਰਾਊਂਡ ਦੇ ਤੌਰ ਤੇ ਜਾਂ ਕਹੀਏ ਪਰੇਡ ਗਰਾਊਂਡ ਦੇ ਤੌਰ ਤੇ ਉਸ ਗਰਾਊਂਡ ਨੂੰ ਜਾਣਿਆ ਜਾਂਦਾ, ਔਰ ਬਿਲਕੁਲ ਚੰਡੀਗੜ੍ਹ ਦੇ ਸੈਂਟਰ ਪੁਆਇੰਟ ਦਾ ਉਹ ਏਰੀਆ ਸੈਕਟਰ ਚੌਂਤੀ ਦਾ, ਜਿੱਥੇ ਕਹਿ ਲਈਏ ਕਿ ਜੇਕਰ ਉਸ ਜਗ੍ਹਾ ਤੇ ਕਿਸਾਨ ਪਹੁੰਚਦੇ ਨੇ ਤਾਂ ਚੰਡੀਗੜ੍ਹ ਦਾ ਇੱਕ ਜਿਹੜਾ ਸੈਂਟਰ ਪੁਆਇੰਟ ਆ ਉਸ ਨੂੰ ਕਵਰ ਕੀਤਾ ਜਾ ਸਕਦਾ। ਪਰ ਹਾਲੇ ਤੱਕ ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵੱਲੋਂ ਇਸ ਦੇ ਬਾਬਤ ਕੋਈ ਵੀ ਮਨਜ਼ੂਰੀ ਆ ਉਹ ਨਹੀਂ ਦਿੱਤੀ ਗਈ ਹੈ। ਪਰ ਕਿਸਾਨਾਂ ਨੇ ਕਹਿ ਦਿੱਤਾ ਕਿ ਅਸੀਂ ਤਰੀਕ ਲਗਭਗ ਡੇਢ ਦੋ ਮਹੀਨੇ ਪਹਿਲਾਂ ਦੀ ਦੱਸ ਦਿੱਤੀ ਹੈ, ਤਾਂ ਅਜਿਹੇ ਦੇ ਵਿੱਚ ਹੁਣ ਅਸੀਂ ਪਿੱਛੇ ਹਟਣ ਵਾਲੇ ਨਹੀਂ ਆ। ਹਾਲਾਂਕਿ ਚੰਡੀਗੜ੍ਹ ਪ੍ਰਸ਼ਾਸਨ ਨਾਲ ਵੀ ਬਹੁਤ ਸਾਰੀਆਂ ਮੁਲਾਕਾਤਾਂ ਹੋਈਆਂ, ਚੰਡੀਗੜ੍ਹ ਦੇ ਜਿਹੜੇ ਡੀਸੀ ਸਾਹਿਬਾਨ ਨੇ ਉਹਨਾਂ ਨਾਲ ਮੁਲਾਕਾਤਾਂ ਹੋਈਆਂ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਤੁਹਾਨੂੰ ਇਹ ਜਗ੍ਹਾ ਨਹੀਂ ਦੇ ਸਕਦੇ। ਹਾਲਾਂਕਿ ਸੈਕਟਰ ਪੱਚੀ ਦੇ ਵਿੱਚ ਜਿਹੜਾ ਇੱਕ ਵਿਸ਼ੇਸ਼ ਤਰੀਕੇ ਦੇ ਨਾਲ ਰੈਲੀਆਂ ਦੇ ਲਈ ਡਿਜ਼ਾਈਨ ਕੀਤਾ ਗਿਆ ਏਰੀਆ, ਉਸ ਜਗ੍ਹਾ ਤੇ ਤੁਸੀਂ ਧਰਨਾ ਲਗਾ ਲਓ, ਉਸ ਜਗ੍ਹਾ ਤੇ ਤੁਹਾਨੂੰ ਅਲੋਟਮੈਂਟ ਕਰ ਦਿੰਦੇ ਹਾਂ, ਪਰ ਇਹ ਮਨਾ ਕਰ ਦਿੱਤਾ ਗਿਆ। ਤੇ ਚੌਂਤੀ ਨੂੰ ਜਿਹੜਾ ਸੈਕਟਰ ਚੌਂਤੀ ਦਾ ਗਰਾਊਂਡ ਹੈ ਉਸੇ ਦੀ ਡਿਮਾਂਡ ਹੈ ਜਿਹੜੀ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਹੂੰ ਹੂੰ ਠੀਕ ਹੈ, ਕਿਸਾਨਾਂ ਨੂੰ ਇਹ ਪੁਖਤਾ ਵੀ ਕਰਨਾ ਹੋਏਗਾ ਕਿ ਇਹ ਧਰਨਾ ਗੈਰ ਸਿਆਸੀ ਹੈ, ਕਿਉਂਕਿ ਕਈ ਵਾਰ ਸਵਾਲ ਉੱਠ ਖੜੇ ਹੋ ਜਾਂਦੇ ਨੇ।
ਜੀ ਬਿਲਕੁਲ, ਜੇਕਰ ਧਰਨੇ ਦਾ ਜ਼ਿਕਰ ਕੀਤਾ ਜਾਵੇ ਤਾਂ ਇਹ ਕਿਸਾਨ ਜਥੇਬੰਦੀਆਂ ਜਿਨ੍ਹਾਂ ਦਾ ਮੈਂ ਨਾਮ ਲਿਆ, ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਸੰਯੁਕਤ ਸਮਾਜ ਮੋਰਚਾ ਬਣਾਇਆ ਗਿਆ ਸੀਗਾ ਉਸੇ ਦੇ ਰਿਲੇਟਡ ਹੀ ਇਹ ਸਾਰੀਆਂ ਜਥੇਬੰਦੀਆਂ ਨੇ ਜਿਨ੍ਹਾਂ ਦੇ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ। ਔਰ ਕੋਈ ਵੀ ਜਿਹੜਾ ਸਾਡਾ ਮਕਸਦ ਆ ਉਹ ਰਾਜਨੀਤੀ ਨਹੀਂ ਹੈ। ਖਾਸ ਤੌਰ ਤੇ ਜਦੋਂ ਪਾਣੀਆਂ ਦੀ ਗੱਲ ਆ ਜੇ ਤਾਂ ਕੇਵਲ ਜਿਹੜੀ ਇੱਕ ਕਹਿ ਲਈਏ ਕਿ ਪੰਜਾਬ ਦੀ ਜੰਗ ਲੜ ਰਹੇ, ਕਿਉਂਕਿ ਜਿਹੜੇ ਸੂਬੇ ਦਾ ਨਾਮ ਪੰਜ ਪਾਣੀਆਂ ਦੇ ਨਾਮ ਤੇ ਰੱਖਿਆ ਗਿਆ ਹੋਵੇ ਔਰ ਉਸਦੇ ਡੇਢ ਸੌ ਦੇ ਵਿੱਚ ਇੱਕ ਸੌ ਸਤਾਰਾਂ ਬਲਾਕ ਨੇ ਜਿਹੜੇ ਉਹ ਬਲੈਕ ਹੋਲ ਦੇ ਵਿੱਚ ਕਹਿ ਲਈਏ ਜਾਂ ਸਿੱਧੇ ਤੌਰ ਤੇ ਕਹੀਏ ਪਾਣੀ ਦਾ ਪੱਧਰ ਬੇਹੱਦ ਥੱਲੇ ਚਲਾ ਗਿਆ ਹੋਵੇ, ਤਾਂ ਉਸ ਸੂਬੇ ਨੂੰ ਬਚਾਉਣ ਦੇ ਲਈ ਜੇਕਰ ਪਾਣੀ ਨਾ ਬਚਿਆ ਤਾਂ ਨਾਮ ਕਿਸ ਤਰੀਕੇ ਨਾਲ ਬਚ ਸਕੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਹੋਂਦ ਦੀ ਲੜਾਈ ਹੈ ਜਿਹੜੀ ਅਸੀਂ ਲੜਨ ਜਾ ਰਹੇ ਹਾਂ, ਔਰ ਇਸੇ ਹੋਂਦ ਦੀ ਲੜਾਈ ਦੇ ਵਿੱਚ ਜੇਕਰ ਸਾਡੀ ਜਿੱਤ ਹੁੰਦੀ ਹੈ ਤੇ ਪੰਜਾਬ ਦੀ ਜਿੱਤ ਹੋਏਗੀ, ਜਥੇਬੰਦੀਆਂ ਦੀ ਜਿੱਤ ਬਾਅਦ ਦੇ ਵਿੱਚ ਹੋਏਗੀ, ਕਿਉਂਕਿ ਪੰਜਾਬ ਦੇ ਵਿੱਚੋਂ ਲਗਾਤਾਰ ਪਾਣੀ ਬਾਹਰ ਜਾ ਰਿਹਾ, ਚਾਹੇ ਝੋਨੇ ਦੇ ਰੂਪ ਦੇ ਵਿੱਚ, ਚਾਹੇ ਹੋਰ ਫਸਲਾਂ ਦੇ ਰੂਪ ਦੇ ਵਿੱਚ।
ਹਾਂ
ਜਿਹੜੀਆਂ ਫਸਲਾਂ ਪੰਜਾਬ ਦੀਆਂ ਨਹੀਂ ਨੇ, ਉਹਨਾਂ ਫਸਲਾਂ ਨੂੰ ਪੰਜਾਬ ਦੇ ਵਿੱਚ ਉਗਾਇਆ ਗਿਆ। ਹਜ਼ਾਰਾਂ ਲੀਟਰ ਪਾਣੀ ਇੱਕ ਕਿਲੋ ਚੌਲ ਦੇ ਲਈ ਜਿਹੜਾ ਵੇਸਟ ਹੁੰਦਾ ਹੈਗਾ, ਔਰ ਉਹ ਜਿਹੜਾ ਚੌਲ ਹੈਗਾ ਉਹ ਚਾਹੇ ਪਾਣੀ ਕਹਿ ਲਈਏ ਕਿ ਰਾਜਸਥਾਨ ਔਰ ਹਰਿਆਣਾ ਨੂੰ ਬਾਹਰ ਜਾ ਰਿਹਾ, ਚਾਹੇ ਚਾਵਲ ਦੇ ਰੂਪ ਦੇ ਵਿੱਚ ਹੋਰ ਬਹੁਤ ਸਾਰੇ ਸੂਬਿਆਂ ਨੂੰ ਬਾਹਰ ਜਾ ਰਿਹਾ, ਪਰ ਬਰਬਾਦੀ ਜਿਹੜੀ ਸਿੱਧੇ ਤੌਰ ਤੇ ਪੰਜਾਬ ਦੇ ਪਾਣੀ ਦੀ ਹੋ ਰਹੀ ਹੈ।
ਹੂੰ ਹੂੰ ਹੂੰ
ਜਿਹੜਾ ਪਾਣੀ ਤੁਹਾਨੂੰ ਕਿਤੇ ਪਹਿਲਾਂ ਵੀਹ ਫੁੱਟ ਤੱਕ ਮਿਲ ਜਾਂਦਾ ਸੀ, ਉਹੀ ਪਾਣੀ ਹੁਣ ਤੁਹਾਨੂੰ ਚਾਰ ਸੌ ਤੋਂ ਛੇ ਸੌ ਫੁੱਟ ਤੱਕ ਜਿਹੜਾ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਚਲਾ ਗਿਆ ਜਾਂ ਇਸ ਤੋਂ ਵੀ ਡੂੰਘੇ ਏਰੀਏ ਦੇ ਵਿੱਚ ਚਲਾ ਗਿਆ।
ਠੀਕ ਹੂੰ
ਤਾਂ ਇੱਕ ਜਿਹੜੀ ਚਿੰਤਾ ਹੈਗੀ ਉਹ ਜ਼ਰੂਰ ਇਸ ਚੀਜ਼ ਤਰੀਕੇ ਦੇ ਨਾਲ ਸਾਹਮਣੇ ਆਉਂਦੀ ਹੈ ਕਿ ਕਿਵੇਂ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਬਚਾਇਆ ਜਾ ਸਕਦਾ।
ਠੀਕ ਹੂੰ ਬਿਲਕੁਲ, ਕਿਸਾਨ ਚਿੰਤਿਤ ਨੇ। ਫਿਲਹਾਲ ਅਗਰ ਚੰਡੀਗੜ੍ਹ ਪ੍ਰਸ਼ਾਸਨ ਦੀ ਵੀ ਤੁਸੀਂ ਗੱਲ ਕੀਤੀ ਕਿ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਥਾਂ ਦੀ ਮੰਗ ਕੀਤੀ ਗਈ ਸੀ, ਲੇਕਿਨ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਅਗਰ ਥਾਂ ਮੁਹੱਈਆ ਨਹੀਂ ਕਰਵਾਈ ਗਈ ਫਿਰ ਕੀ ਰਣਨੀਤੀ ਰਹੇਗੀ?
ਦੇਖੋ, ਸਾਫ਼ ਤੌਰ ਤੇ ਕਿਸਾਨਾਂ ਦੇ ਵੱਲੋਂ ਆਪਣੀ ਰਣਨੀਤੀ ਕਲੀਅਰ ਕਰ ਦਿੱਤੀ ਗਈ ਹੈ। ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਅਠਾਰਾਂ ਤਰੀਕ ਨੂੰ ਇੱਕ ਵਾਰ ਚੰਡੀਗੜ੍ਹ ਦੇ ਬਾਰਡਰ ਤੇ ਇਕੱਠੇ ਹੋਵਾਂਗੇ, ਉਹ ਕੋਈ ਜਗ੍ਹਾ ਦੱਸ ਦਿੱਤੀ ਜਾਏਗੀ, ਪਰ ਉੱਨੀ ਤਰੀਕ ਨੂੰ ਚੰਡੀਗੜ੍ਹ ਵੱਲ ਨੂੰ ਕੂਚ ਕਰਾਂਗੇ ਔਰ ਚੌਂਤੀ ਦਾ ਜਿਹੜਾ ਗਰਾਊਂਡ ਹੈ ਉੱਥੋਂ ਤੱਕ ਪਹੁੰਚਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਔਰ ਚੌਂਤੀ ਸੈਕਟਰ ਦੇ ਗਰਾਊਂਡ ਵਿੱਚ ਪਹੁੰਚ ਕੇ ਉਸੇ ਜਗ੍ਹਾ ਦੇ ਉੱਪਰ ਕੰਟੀਨਿਊ ਧਰਨਾ ਲਗਾਇਆ ਜਾਏਗਾ। ਜਿੰਨੀ ਦੇਰ ਤੱਕ ਕਹਿ ਲਈਏ ਕਿ ਮੰਗਾਂ ਦੇ ਉੱਪਰ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾਂਦੀ, ਜਿੰਨੀ ਦੇਰ ਤੱਕ ਮੰਗਾਂ ਨੂੰ ਮੰਨ ਲਈ ਜਾਂਦਾ, ਉਨੀ ਦੇਰ ਤੱਕ ਜਿਹੜਾ ਇਹ ਧਰਨਾ ਹੈਗਾ ਇਹ ਕੰਟੀਨਿਊ ਜਾਰੀ ਰੱਖਿਆ ਜਾਏਗਾ ਔਰ ਇਸ ਧਰਨੇ ਨੂੰ ਖਤਮ ਨਹੀਂ ਕੀਤਾ ਜਾਏਗਾ। ਜਿਸ ਤਰੀਕੇ ਦੇ ਨਾਲ ਕਹਿ ਲਈਏ ਕਿ ਪਹਿਲਾਂ ਨਜ਼ਰ ਆਉਂਦਾ ਸੀ ਕਿ ਤੁਸੀਂ ਆਉਂਦੇ ਸੀ ਔਰ ਮੰਗ ਪੱਤਰ ਦੇ ਕੇ ਚਲੇ ਜਾਂਦੇ ਸੀ, ਉਸ ਤਰੀਕੇ ਦੇ ਧਰਨਾ ਨਹੀਂ ਹੋਏਗਾ। ਬਕਾਇਦਾ ਤੌਰ ਤੇ ਦਿੱਲੀ ਦੇ ਬਾਰਡਰਾਂ ਦੇ ਉੱਪਰ ਤੁਸੀਂ ਦੇਖਿਆ ਕਿ ਡੇਢ ਦੋ ਸਾਲ ਤੱਕ ਜਿਹੜਾ ਧਰਨਾ ਸੀ ਉਹ ਕੰਟੀਨਿਊ ਰੱਖਿਆ ਗਿਆ, ਉਸੇ ਤਰੀਕੇ ਦਾ ਜਿਹੜਾ ਇਹ ਧਰਨਾ ਹੈਗਾ ਉਹ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈਗਾ, ਜਿਸ ਤਰੀਕੇ ਦੇ ਨਾਲ ਕਹੀਏ ਕਿ ਇਹ ਕਿਸਾਨ ਜਥੇਬੰਦੀਆਂ ਦਾਅਵਾ ਕਰ ਰਹੀਆਂ ਨੇ।
ਹੂੰ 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 ਠੀਕ ਹੈ ਰੋਹਿਤ, ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।